ਤੁਸੀਂ ਸਾਰੇ ਦੇਖ ਰਹੇ ਹੋ ਆਪ ਕੀ ਨਿਊਜ਼। ਆਪ ਕੀ ਨਿਊਜ਼ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਚਾਰ ਮੈਂਬਰ ਕਾਬੂ। ਬੀਤੇ ਦਿਨੀਂ ਇੱਕ ਦੁਕਾਨਦਾਰ ਨੂੰ ਅਗਵਾ ਕਰਕੇ ਲੁੱਟੇ ਸਨ ਸੱਤਰ ਹਜ਼ਾਰ ਰੁਪਏ। ਲੁਧਿਆਣਾ ਦੇ ਥਾਣਾ ਜਮਾਲਪੁਰ ਦੀ ਪੁਲਿਸ ਨੇ ਲੁਟੇਰਾ ਗਿਰੋਹ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕਰਨ ਸਫਲਤਾ ਹਾਸਿਲ ਕੀਤੀ ਹੈ। ਮਾਮਲੇ ਸਬੰਧੀ ਜਾਣਕਾਰੀ ਦਿੰਦਿਆਂ ਏਸੀਪੀ ਜਸਬਿੰਦਰ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਸ਼ਿਕਾਇਤਕਰਤਾ ਬਲਜੀਤ ਸਿੰਘ ਦੀ ਐਕਟਿਵਾ ਨੂੰ ਇਨੋਵਾ ਕਾਰ ਨਾਲ ਟੱਕਰ ਮਾਰ ਕੇ ਉਸ ਨੂੰ ਅਗਵਾ ਕਰਕੇ ਉਸ ਕੋਲੋਂ ਹਥਿਆਰਾਂ ਦੇ ਬਲ ਤੇ ਸੱਤਰ ਹਜ਼ਾਰ ਰੁਪਏ ਅਤੇ ਹੋਰ ਸਮਾਨ ਲੁੱਟ ਲਿਆ ਅਤੇ ਉਸ ਨੂੰ ਕੋਹਾੜੇ ਦੇ ਕੋਲ ਸੁਨਸਾਨ ਜਗ੍ਹਾ ਤੇ ਸੁੱਟ ਕੇ ਫਰਾਰ ਹੋ ਗਏ। ਏਸੀਪੀ ਨੇ ਕਿਹਾ ਕਿ ਉਕਤ ਅਰੋਪੀਆਂ ਨੂੰ ਟ੍ਰੈਪ ਲਗਾ ਕੇ ਕਾਬੂ ਕੀਤਾ ਗਿਆ ਹੈ ਅਤੇ ਇਹਨਾਂ ਦਾ ਇੱਕ ਹੋਰ ਸਾਥੀ ਗ੍ਰਿਫਤਾਰ ਕਰਨਾ ਬਾਕੀ ਹੈ। ਉਹਨਾਂ ਕਿਹਾ ਅਰੋਪੀਆਂ ਕੋਲੋਂ ਤੇਜ਼ਧਾਰ ਹਥਿਆਰਾਂ ਤੋਂ ਇਲਾਵਾ ਇੱਕ ਨਕਲੀ ਪਿਸਤੌਲ ਬਰਾਮਦ ਕੀਤਾ ਗਿਆ ਹੈ। ਏਸੀਪੀ ਨੇ ਕਿਹਾ ਕਿ ਅਰੋਪੀਆਂ ਖਿਲਾਫ ਮਾਮਲਾ ਦਰਜ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਅਰੋਪੀਆਂ ਕੋਲੋਂ ਅਸਲੀ ਪਿਸਤੌਲ ਵੀ ਬਰਾਮਦ ਹੋਣ ਦੀ ਉਮੀਦ ਹੈ। ਉਹਨਾਂ ਕਿਹਾ ਕਿ ਦੋ ਅਰੋਪੀਆਂ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਥਾਣਿਆਂ ਵਿੱਚ ਲੁੱਟਾਂ ਖੋਹਾਂ ਅਤੇ ਹੋਰ ਸੰਗੀਨ ਧਾਰਾਵਾਂ ਅਧੀਨ ਮਾਮਲੇ ਦਰਜ ਹਨ। ਬਾਈਟ ਜਸਬਿੰਦਰ ਸਿੰਘ ਏਸੀਪੀ। ਹੋਰ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।
ਇਹ ਮਾਮਲਾ ਸਰ?
ਇਹ ਡੇਟਡ ਪੱਚੀ ਚਾਰ ਨੂੰ ਇੱਕ ਐਫ I R ਦਰਜ ਕਰਾਈ ਸੀ। ਬਲਜੀਤ ਸਿੰਘ ਜਿਹੜਾ ਕਿ ਰੈਡੀਮੇਡ ਦੁਕਾਨ ਤੇ ਕੰਮ ਕਰਦਾ, ਵੀ ਚੌਵੀ ਤਰੀਕ ਸ਼ਾਮ ਨੂੰ ਸੱਤ ਅੱਠ ਵਜੇ ਕਰੀਬ ਆਪਣੀ ਸਕੂਟਰੀ 'ਤੇ ਆ ਰਿਹਾ ਸੀ। ਅੱਗੋਂ ਇਨੋਵਾ ਗੱਡੀ ਵਾਲੇ ਆਏ ਤਾਂ ਉਹਨਾਂ ਨੇ ਉਹਦੇ ਟੱਕਰ ਮਾਰੀ ਤੇ ਉਹਨੂੰ ਆਪਣੀ ਗੱਡੀ ਪਾ ਕੇ ਲੈ ਗਏ। ਤੋ ਕੋਹਾੜਾ ਸਾਈਡ 'ਤੇ ਜਾ ਕੇ ਲੱਖੋਵਾਲ ਪਿੰਡ ਦੇ ਰਸਤੇ ਦੇ ਵਿੱਚ ਉਹਨੂੰ ਸੁੱਟਤਾ ਤੇ ਉਹਦਾ ਬੈਗ ਉੱਤੇ ਮੋਬਾਈਲ ਤੇ ਹੋਰ ਸਮਾਨ ਸੀ ਜਿਹੜਾ ਜ਼ਰੂਰੀ, ਉਹ ਖੋਹ ਕਰ ਲਿਆ ਪਿਸਤੌਲ ਦੀ ਨੋਕ 'ਤੇ ਡਰਾ ਧਮਕਾ ਕੇ। ਇਸ ਸੰਬੰਧੀ ਮੁਕੱਦਮਾ ਦਰਜ ਕਰਕੇ F I R number eighty nine ਤਿੰਨ ਸੌ ਉਨਾਸੀ ਵੀ ਦਰਜ ਕਰਕੇ ਤੋਂ ਇਹਦੀ ਤਫਤੀਸ਼ ਐਸ ਐਚ ਓ ਸਾਹਿਬ ਨੇ ਅਮਲ 'ਚ ਲਿਆਂਦੀ। ਸੀ ਪੀ ਸਾਹਿਬ ਦੀ ਗਾਈਡਲਾਈਨ ਤੇ ਏ ਡੀ ਸੀ ਪੀ ਫੋਰ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਦੀ ਸੂਝ-ਬੂਝ ਹੇਠ ਜਿਹੜਾ ਟੈਕਨੀਕਲ ਤਰੀਕੇ ਨਾਲ ਇਹਨੂੰ ਜ਼ਿਆਦਾ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੋ ਇਹਦੇ ਵਿੱਚ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਅਠਾਈ ਤਰੀਕ ਨੂੰ। ਜੋ ਤਿੰਨੇ ਬੰਦੇ ਸੀਗੇ, ਇਹਨਾਂ ਨਾਲ ਇੱਕ ਚੌਥਾ ਬੰਦਾ ਸੀ ਜਿਹਦਾ ਨਾਂ ਹੈਗਾ
ਜੱਜ ਸਿੰਘ।
ਜੱਜ ਸਿੰਘ। ਤੋਂ ਮੇਨ ਬੰਦਾ ਜਿਹੜਾ ਗੁਰਬਿੰਦਰ ਸਿੰਘ ਰੂਬੀ ਹੈਗਾ ਤੇ ਨਾਲ ਉਹਦਾ ਸਾਥੀ ਸੋਨੂ ਸਿੰਘ ਤੇ ਤੀਜਾ ਬੀਰਬਲ ਸਿੰਘ ਹੈ ਤੇ ਚੌਥਾ ਜੱਜ ਸਿੰਘ। ਪੰਜਵਾਂ ਬੰਦਾ ਜਿਹੜਾ ਗ੍ਰਿਫਤਾਰ ਕਰਨਾ, ਉਹਦਾ ਨਾਂ ਹੈਗਾ ਅਜੇ। ਤੋ ਇਹ ਕੀ ਕਰਦੇ ਸੀਗੇ, ਜਿੱਥੇ ਮਾਰਕੀਟ ਕੰਮ ਚੱਲਦਾ ਸੀ ਉੱਥੇ ਰੈਕੀ ਕਰਦੇ ਸੀ। ਰੈਕੀ ਕਰਕੇ ਜਿਹੜੇ ਦੁਕਾਨਦਾਰ ਹੈਗਾ ਜੱਜ ਸਿੰਘ, ਉਹਨੇ ਦੱਸਿਆ ਵੀ ਜਿਹੜਾ ਆਹ ਮਤਲਬ ਆਹ ਬੰਦਾ ਜਿਹੜਾ ਹੈਗਾ ਬਲਜੀਤ ਸਿੰਘ ਰੋਜ਼ਾਨਾ ਬੈਗ ਭਰ ਕੇ ਲੈ ਕੇ ਜਾਂਦਾ, ਕਾਫੀ ਲੱਖਾਂ ਰੁਪਏ ਦੀ ਤਾਦਾਦ 'ਚ ਪੈਸੇ ਹੁੰਦੇ ਨੇ। ਤੋ ਇਹਨੇ ਦੂਜਿਆਂ ਨੂੰ ਦੱਸਿਆ, ਜਿਹੜਾ ਮੇਨ ਦੋਸ਼ੀ ਗੁਰਵਿੰਦਰ ਸਿੰਘ ਹੈ ਉਹਦੇ ਖਿਲਾਫ ਪਹਿਲਾਂ ਵੀ ਦੋ ਤਿੰਨ ਪਰਚੇ ਦਰਜ ਲੁੱਟ ਖੋਹ ਦੇ। ਤੋ ਇੱਕ ਬੰਦਾ ਇਹਨਾਂ ਦਾ ਜਿਹੜਾ ਸੀਗਾ ਬੀਰਬਲ ਉਰਫ ਬੰਟੀ, ਇਹ ਰੈਕੀ ਕਰਦਾ ਆਇਆ ਮੋਟਰਸਾਈਕਲ ਦੇ ਪਿੱਛੇ ਤੇ ਜਦੋਂ ਉਹਨੇ ਲੋਕੇਸ਼ਨ ਦੱਸਤੀ ਵੀ ਨੇੜੇ ਪਹੁੰਚ ਗਿਆ, ਆਪਣੇ ਘਰ ਨੂੰ ਮੁੜਨ ਲੱਗਾ ਜੀ ਟੀ ਬੀ ਨਗਰ ਨੂੰ, ਉੱਥੇ ਇਹਨਾਂ ਨੇ ਟੱਕਰ ਮਾਰ ਕੇ ਇਨੋਵਾ ਦੇ ਵਿੱਚ, ਤੋਂ ਉਹਨੂੰ ਚੱਕ ਕੇ ਲੈ ਗਏ, ਤੋਂ ਜੋ ਕਰੀਬ ਸੱਤਰ ਹਜ਼ਾਰ ਰੁਪਏ ਦੀ ਖੋਹ ਕੀਤੀ ਆ, ਜੋ ਬੰਦੇ ਅਰੈਸਟ ਕਰ ਲਏ ਨੇ। ਇਨੋਵਾ, ਦਾਤਰ ਤੇ ਪਿਸਤੌਲ ਇਹਨਾਂ ਤੋਂ ਬਰਾਮਦ ਹੋ ਗਿਆ।
ਇਹ ਨਸ਼ੇ ਦੇ ਆਦੀ ਸਰ?
ਇਹ ਨਸ਼ੇ ਕਰਨ ਦੇ ਆਦੀ ਆ ਜੀ।
ਪਹਿਲਾਂ ਵੀ ਕੋਈ ਵਾਰਦਾਤ ਇਹਨਾਂ ਤੇ?
ਪਹਿਲੋਂ ਦੋ ਤਿੰਨ ਮੁਕੱਦਮੇ ਦਰਜ ਇਹਨਾਂ ਦੇ ਲੁੱਟ ਖੋਹ ਦੇ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਹੈਗੇ ਆ ਕੁਤਬੇਵਾਲ, ਗੁੱਜਰਾਂ ਤੇ ਲਾਡੋਵਾਲ, ਤਿੰਨ ਜਿਹੜੇ ਮੇਨ ਬੰਦੇ ਹੈਗੇ ਆ, ਤੇ ਚੌਥਾ ਵੀ ਕੁਤਬੇਵਾਲ ਦਾ। ਜਿਹੜਾ ਪੰਜਵਾਂ ਹੈਗਾ ਉਹਦੇ ਬਾਰੇ ਅਜੇ ਪਤਾ ਕਰਨਾ, ਉਹਦਾ ਨਾਂ ਹੀ ਪਤਾ ਲੱਗਾ ਵੀ ਅਜੇ ਉਰਫ ਕਰਨ।
ਕੋਈ ਹਥਿਆਰ, ਜਾਨੋਂ ਮਾਰੇ ਹਥਿਆਰ ਜਾਂ ਕੋਈ ਹੋਰ ਚੀਜ਼ ਵੀ ਬਰਾਮਦ ਹੋਈ ਹੈ?
ਹਾਂ, ਅਜੇ ਤੇ ਇਹਦੇ ਕੋਲੇ ਇੱਕ ਪਿਸਤੌਲ ਬਰਾਮਦ ਹੋਇਆ ਜਿਹੜਾ ਨਕਲੀ ਹੈ, ਲੇਕਿਨ ਅਸਲੀ ਵੈਪਨ ਵੀ ਹੋਣ ਦੀ ਉਮੀਦ ਹੈਗੀ, ਜੋ ਰਿਮਾਂਡ ਲੈ ਕੇ ਇਹਨਾਂ ਤੋਂ ਬਰਾਮਦ ਕੀਤਾ ਜਾਊਗਾ।
ਸਰ, ਇਹਨਾਂ ਦੀ ਉਮਰ ਕਿੰਨੀ?
ਇਹਨਾਂ ਦੀ ਉਮਰ ਕਰੀਬ ਪੱਚੀ ਛੱਬੀ, ਪੱਚੀ ਛੱਬੀ ਸਾਲ ਹੈ।